ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮਹੱਲੇ ਰੀਜੈਂਸੀ ਟਾਊਨ ਨਜ਼ਦੀਕ ਪ੍ਰੇਮਪੁਰਾ ਵਿਖੇ ਇੱਕ ਬੀਤੀ ਰਾਤ ਇੱਕ ਦੁਕਾਨ ਉੱਪਰ ਮੋਬਾਈਲ ਟਾਵਰ ਲਗਾਉਣ ਨਾਲ ਮੁਹੱਲਾ ਵਾਸੀਆਂ ਦੇ ਵਿੱਚ ਕਾਫੀ ਰੋਸਾ ਦੇਖਣ ਨੂੰ ਮਿਲ ਰਿਹਾ ਹੈ। ਮੁਹੱਲਾ ਵਾਸੀਆਂ ਨੇ ਕਿਹਾ ਕਿ ਬੀਤੀ ਰਾਤ ਇਹ ਮੋਬਾਈਲ ਟਾਵਰ ਦੁਕਾਨ ਉੱਪਰ ਲਗਾ ਦਿੱਤਾ ਗਿਆ ਹੈ, ਜਿਸ ਨਾਲ ਉਹਨਾਂ ਨੂੰ ਅੱਗੇ ਜਾ ਕੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ, ਜਿਸ ਦੇ ਸਬੰਧ ਵਿੱਚ ਮੁਹੱਲਾ ਵਾਸੀ ਨਗਰ ਨਿਗਮ ਕਮਿਸ਼ਨਰ ਨੂੰ ਮਿਲੇ ਅਤੇ ਉਹਨਾਂ ਨੇ ਇਸ ਟਾਵਰ ਨੂੰ ਇਸ ਜਗ੍ਹਾ ਤੋਂ ਹਟਾਉਣ ਦੀ ਮੰਗ ਕੀਤੀ। ਹੋਰ ਇਸ ਮੌਕੇ ਗੱਲਬਾਤ ਕਰਦੇ ਮੁਹੱਲਾ ਵਾਸੀਆਂ ਨੇ ਕੀ ਕਿਹਾ, ਆਓ ਦੇਖੋ ਪੂਰੀ ਖਬਰ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਟਾਵਰ ਨੂੰ ਲੈ ਕੇ ਅੱਜ ਇਕੱਠੇ ਹੋਏ ਆ?
ਅੱਜ ਅਸੀਂ ਏਜੰਸੀ ਟਾਊਨ ਦੇ ਨਿਵਾਸੀ ਸਾਰੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹੈਗੇ ਆ। ਉਹਨਾਂ ਨੇ ਆਪਣੀ ਟੀਮ ਇਸ ਪ੍ਰੇਮਪੁਰੇ ਏਰੀਆ ਦੇ ਵਿੱਚ ਭੇਜੀ ਆ। ਇਸ ਪ੍ਰੇਮਪੁਰੇ ਦਾ ਏਰੀਆ ਜਿਹੜਾ ਏਜੰਸੀ ਟਾਊਨ ਦੇ ਬਿਲਕੁਲ ਨਾਲ ਲੱਗ ਲੱਗਦਾ ਵਾ, ਰਿਹਾਇਸ਼ੀ ਏਰੀਆ, ਏਜੰਸੀ ਟਾਊਨ ਏਰੀਆ। ਉਸ ਜਿਹੜੇ ਪ੍ਰੇਮਪੁਰੇ ਵਾਲੇ ਏਰੀਆ 'ਚ ਜਿਹੜੀ ਇੱਕ ਸ਼ਾਪ ਹੈਗੀ, ਉਸ ਦੇ ਉੱਪਰ ਇੱਕ ਮੋਬਾਈਲ ਟਾਵਰ ਲੱਗ ਰਿਹਾ ਲੱਗ ਲੱਗ- ਲਗਾਇਆ ਗਿਆ ਰਾਤ ਨੂੰ, ਜਿਸ ਦੇ ਨਾਲ ਅ, ਜਿਸ ਦਾ ਇਤਰਾਜ਼ ਸਾਰੇ ਏਜੰਸੀ ਟਾਊਨ ਵਾਲੇ ਨਿਵਾਸੀਆਂ ਨੂੰ ਹੈਗਾ ਵਾ ਕਿ ਇਸ ਦਾ ਸ- ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ। ਤੇ ਇਸ ਟਾਵਰ ਨੂੰ ਹਟਾਉਣ ਦੇ ਲਈ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਕਮਿਸ਼ਨਰ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੀ ਜਾਂਚ ਕਰਦੇ ਹਾਂ। ਉਹਨਾਂ ਦੀ ਟੀਮ ਵੀ ਨਾਲ ਆਈ ਸੀ ਸਾਡੇ ਹੁਣ ਦੇਖਣ ਦੇ ਲਈ। ਉਹਨਾਂ ਸੰਬੰਧਿਤ ਅਧਿਕਾਰੀ ਜਿਹੜੇ ਸੀਗੇ, ਉਹਨਾਂ ਨੇ ਜਿਹੜਾ ਸੰਬੰਧਿਤ ਵਿਅਕਤੀ ਆ ਜਿਸ ਦੀ ਜਗ੍ਹਾ, ਉਸ ਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੇ ਆ ਕਿ ਅਸੀਂ ਇੱਕ ਦੋ ਦਿਨ ਦੇ ਵਿੱਚ ਅਸੀਂ ਤੁਹਾਨੂੰ ਰਿਪੋਰਟ ਦਿੰਨੇ ਹੈਗੇ ਆ ਵੀ ਕਿਸ ਤਰ੍ਹਾਂ ਇਹ ਮਨਜ਼ੂਰੀ ਜਾਂ ਬਿਨਾਂ ਮਨਜ਼ੂਰੀ ਤੋਂ ਲੱਗਿਆ। ਪਰ ਸਾਡੀ ਏਜੰਸੀ ਟਾਊਨ ਵਾਲੇ ਨਿਵਾਸੀਆਂ ਦੀ ਔਰ ਇਸ ਏਰੀਏ ਦੇ ਆਸ-ਪਾਸ ਵਾਲਿਆਂ ਦੀ ਸਾਰਿਆਂ ਦੀ ਮੰਗ ਹੈਗੀ ਆ ਕਿ ਇਸ ਟਾਵਰ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਔਰ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਸਰ, ਇੱਕ ਟਾਵਰ ਵਗੈਰਾ ਕਿਹਨਾਂ ਨੇ ਲਾਇਆ, ਕੁਝ ਨਾਮ ਵਗੈਰਾ ਹੈ?
ਇਹ ਇੱਕ ਪਤਾ ਨਹੀਂ ਜੀ ਕਿਸ ਕੰਪਨੀ ਨੇ ਲਾਇਆ, ਕਿਹਨਾਂ ਦਾ ਹੈਗਾ ਵਾ। ਇਹ ਰਾਤੋਂ ਰਾਤ ਹੀ ਫਿੱਟ ਹੋ ਗਿਆ, ਜਦ ਕਿ ਕੱਲ ਦਿਨ ਵੇਲੇ ਤੱਕ ਕੁਝ ਨਹੀਂ ਸੀਗਾ। ਇਹ ਰਾਤੋਂ ਰਾਤ ਅੱਧੀ ਰਾਤ ਤੋਂ ਬਾਅਦ ਇਹ ਫਿੱਟ ਕੀਤਾ ਗਿਆ ਟਾਵਰ।
ਜਿਹਨਾਂ ਦੇ ਉੱਪਰ ਮਤਲਬ ਕਿ ਘਰ ਦੇ ਫਿੱਟ ਹੋਇਆ ਵਾ, ਕੋਈ ਨਾਮ ਵਗੈਰਾ ਹੈ ਉਹਨਾਂ ਦੇ?
ਇਹ ਇਹ ਸਾਰੇ ਆ ਏਜੰਸੀ ਟਾਊਨ ਦੇ ਨਿਵਾਸੀ ਸਾਰੇ ਨਾਲ ਲੱਗਦੇ ਆ, ਕੋਈ ਇੱਕ ਨਹੀਂ ਹੈਗਾ। ਬਹੁਤ ਘਰ ਹੈਗੇ ਆ ਇੱਥੇ, ਪ੍ਰੇਮਪੁਰੇ ਦੇ ਘਰ ਵੀ ਆਹਮਣੇ ਸਾਹਮਣੇ ਹੈਗੇ ਆ, ਪਰ ਇਹ ਕਿਸੇ ਨੂੰ ਪਤਾ ਹੀ ਨਹੀਂ ਲੱਗਾ, ਰਾਤੋਂ ਰਾਤ ਹੀ ਲੱਗਾ ਇਹ ਟਾਵਰ। ਤੇ ਅਸੀਂ ਮੰਗ ਕਰਦੇ ਆ ਇਸ ਨੂੰ ਜਲਦ ਤੋਂ ਜਲਦ ਟਾਵਰ ਨੂੰ ਇਸ ਜਗ੍ਹਾ ਤੋਂ ਹਟਾਇਆ ਜਾਵੇ।